ਰਾਮ, ਜੈ ਸ਼੍ਰੀ ਬਾਲਾ ਜੀ। ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਪ੍ਰਭੂ ਕਿਰਪਾ ਦੇ ਨਾਲ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ 8ਵਾਂ ਵਾਰਸ਼ਿਕ ਮੇਲਾ ਮਨਾਉਣ ਜਾ ਰਿਹਾ ਹੈ। ਇਹ ਜੋ ਮੇਲਾ ਹੈ, 28 ਫਰਵਰੀ ਨੂੰ ਆਪਣਾ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਇਹਦਾ ਆਰੰਭ ਹੋਏਗਾ ਆਪਣਾ, ਤੇ ਸ਼੍ਰੀ ਬਾਲਾ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਆਪਣਾ 1 ਮਾਰਚ ਨੂੰ ਆਈਟੀਆਈ ਕਾਲਜ ਦੇ ਵਿੱਚ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਵੱਲੋਂ ਹਨੁਮਾਨ ਚਾਲੀਸਾ ਦੇ ਪਾਠ ਏਵੰ ਗੁਣਗਾਨ ਕੀਤਾ ਜਾਏਗਾ।
ਇਹ ਜਿਹੜਾ ਮੇਲਾ ਹਰ ਸਾਲ ਕਰਵਾਇਆ ਜਾਂਦਾ?
ਹਾਂਜੀ ਜੀ, ਹਰ ਸਾਲ ਹੁੰਦਾ ਹੈ। ਮਹਾਰਾਜ ਦੀ ਕਿਰਪਾ ਨਾਲ ਇਹ 8ਵਾਂ ਸਾਲਾਨਾ ਮੇਲਾ ਹੈ ਆਪਣਾ, ਤੇ ਪ੍ਰਭੂ ਕਿਰਪਾ ਦੇ ਨਾਲ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ।
ਚਾਰੋਂ ਯੁਗਾਂ 'ਚ ਵਾਸ ਰਹਿੰਦਾ ਹਨੂਮਾਨ ਜੀ ਦਾ। ਲੱਗਦਾ ਨਹੀਂ ਕਿ ਹਨੂਮਾਨ ਜੀ ਨਾਲ ਜੁੜਨਾ, ਉਹਨਾਂ ਦਾ ਨਾਮ ਸਿਮਰਨ ਕਰਨਾ, ਇੱਕ ਇਨਸਾਨ ਦੇ ਪਿਛਲੇ ਜਨਮ ਦੇ ਪੁੰਨ ਜਿਹੜੇ ਫਲ ਨੇ, ਇਸ ਜਨਮ 'ਚ ਮਿਲਦੇ ਆ ਇਨਸਾਨ ਨੂੰ।
ਦੇਖੋ ਜੀ, ਬੰਦਾ ਬਹੁਤ ਭਾਗਾਂ ਵਾਲਾ ਹੈ ਕਿ ਸ਼੍ਰੀ ਹਨੂਮਾਨ ਜੀ ਮਹਾਰਾਜ ਦੀ, ਉਹਨਾਂ ਦੀ ਮਿਹਰ ਹੋਏ, ਰਾਮ ਜੀ ਦੀ ਮਿਹਰ ਹੋਏ ਤੇ ਹਨੂਮਾਨ ਜੀ ਦੀ ਭਗਤੀ ਮਿਲਦੀ ਹੈ। ਤੇ ਤੁਲਸੀਦਾਸ ਮਹਾਰਾਜ ਨੇ ਕਿਹਾ ਹੈ, "ਜੋ ਇਹ ਪੜ੍ਹੇ ਹਨੂਮਾਨ ਚਾਲੀਸਾ, ਹੋਏ ਸਿੱਧੀ ਸਾਖੀ ਗੌਰੀਸਾ।" ਹਨੂਮਾਨ ਚਾਲੀਸਾ ਪੜ੍ਹਨ ਦੇ ਨਾਲ ਹੀ ਸਾਡਾ ਉଦ୍ਧਾਰ ਹੋ ਜਾਣਾ ਹੈ, ਕੀ ਪਤਾ ਪ੍ਰਭੂ ਦੇ ਦਰਸ਼ਨ ਹੋ ਜਾਣੇ ਹੈ। ਤੇ ਇਸ ਕਰਕੇ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਹਰ ਐਤਵਾਰ ਦੇ ਐਤਵਾਰ ਪਿਛਲੇ 10 ਸਾਲਾਂ ਤੋਂ ਪ੍ਰਭੂ ਕਿਰਪਾ ਦੇ ਨਾਲ ਘਰ ਘਰ ਦੇ ਵਿੱਚ ਹਨੂਮਾਨ ਚਾਲੀਸਾ ਦੇ ਇਹ ਪਾਠ ਕਰਦਾ ਹੈ, ਤਾਂ ਜੋ ਉਹਨਾਂ ਦੀ ਜੋਤੀ ਆਪਣੇ ਅੰਦਰ ਤੇ ਜੱਗੇ ਜੱਗੇ ਤੇ ਬਾਕੀ ਪਰਿਵਾਰਾਂ ਤੱਕ ਇਹਦਾ ਅਸਰ ਪਏ।
ਇਹ ਜਿਹੜਾ 1 ਮਾਰਚ ਨੂੰ ਤੁਸੀਂ ਸ਼ੁਰੂ ਕਰ ਰਹੇ ਹੋ, ਇਹਦਾ ਹਵਨ ਵੀ ਕੋਈ ਕੀਤਾ ਜਾਏਗਾ?
ਬਿਲਕੁਲ ਜੀ, ਕੱਲ੍ਹ ਆਪਣਾ 23 ਤਰੀਕ ਨੂੰ ਆਈਟੀਆਈ ਕਾਲਜ ਦੇ ਵਿੱਚ ਹਵਨ ਕੁੰਡ ਇਹਦੇ ਬਣ ਰਹੇ ਆਪਣਾ, ਤੇ ਇੱਥੇ ਮਹਾਰਾਜ ਦਾ ਹਵਨ ਯੱਗ ਹੋਏਗਾ। ਉਹਨਾਂ ਕੋਲ ਅਨੁਮਤੀ ਲਿੱਤੀ ਜਾਏਗੀ, ਕਿਉਂਕਿ ਵਿਸ਼ਾਲ ਕਾਰਜ ਹੈ, ਇਹਨਾਂ ਦੇ ਅਨੁਮਤੀ ਤੋਂ ਬਗੈਰ ਸੰਭਵ ਨਹੀਂ ਹੋ ਸਕਦਾ।
ਕਿੰਨੇ ਹਵਨ ਕੁੰਡ ਬਣ ਰਹੇ ਨੇ?
ਇੱਦਾਂ ਜ਼ਿਆਦਾ ਹੀ ਬਣਾਏ ਸੀ, ਇਸ ਵਾਰੀ ਹਨੂਮਾਨ ਜੀ ਦੀ ਕਿਰਪਾ ਨਾਲ ਇੱਕ ਵਿਸ਼ਾਲ ਹਵਨ ਕੁੰਡ ਬਣਾਤਾ ਹੈ, ਜਿਹਦੇ ਵਿੱਚ ਆਪਣੇ ਕਾਫੀ ਸਾਡੇ ਪਰਿਵਾਰ ਹੈ, ਉਹ ਸਾਰੇ ਇਹਦੇ ਵਿੱਚ ਆਪਣਾ ਬਹਿ ਕੇ ਸ਼੍ਰੀ ਹਨੂਮਾਨ ਚਾਲੀਸਾ ਦਾ ਆਪਣਾ ਜਾਪ ਹੋਏਗਾ, ਨਾਲ ਆਹੂਤੀਆਂ ਪੈਣਗੀਆਂ ਦੀਆਂ।
28 ਤਰੀਕ ਨੂੰ ਕਿਹੜੇ ਕਿਹੜੇ ਇਲਾਕਿਆਂ ਤੋਂ ਤੁਹਾਡੀ ਸ਼ੋਭਾ ਯਾਤਰਾ ਨਿਕਲੇਗੀ?
ਜਿਹੜੀ ਜੋਤੀਆਂ ਆ ਰਹੀਆਂ ਵਾ, ਜੋਤੀਆਂ ਕਿੱਥੋਂ ਕਿੱਥੋਂ ਜੋਤੀਆਂ ਆ ਰਹੀਆਂ ਔਰ ਕੀ ਪ੍ਰੋਗਰਾਮ
ਜਿਹੜੇ ਸਾਰੇ ਪ੍ਰੋਗਰਾਮ ਦੀ ਜਾਣਕਾਰੀ ਵਾਈਜ਼ ਦੇ ਦਿਓ।
ਦੇਖੋ ਜੀ, ਇਹ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਲਾਨਾ ਮੇਲਾ ਹੁੰਦਾ ਹੈ, ਇੱਕ ਜੋਤੀ ਸਰੂਪ ਦੇ ਵਿੱਚ ਹੀ ਹਨੂਮਾਨ ਜੀ ਮਹਾਰਾਜ ਨੂੰ ਅਸੀਂ ਸਮਝੀਦਾ, ਉਹਨਾਂ ਦਾ ਸਾਡਾ ਭਾਵ ਹੈਗਾ ਵੈ ਕਿ ਜਿੱਦਾਂ ਕਿ ਮਹਿੰਦੀਪੁਰ ਬਾਲਾ ਜੀ ਤੋਂ ਆਪਣਾ ਜੋਤੀ ਆਏਗੀ, ਉਹਦੇ ਵਿੱਚ ਮਹਿੰਦੀਪੁਰ ਬਾਲਾ ਜੀ ਆਪਣਾ ਵਿਰਾਜਮਾਨ ਹੋਣਗੇ, ਸਾਲਾਸਰ ਬਾਲਾ ਜੀ ਤੋਂ ਆਏਗੀ, ਸਾਲਾਸਰ ਬਾਲਾ ਜੀ ਵਿਰਾਜਮਾਨ ਹੋਣਗੇ, ਚਿੰਤਪੁਰਨੀ ਧਾਮ ਤੋਂ ਆਏਗੀ, ਆਪਣੀ ਜਵਾਲਾ ਜੀ ਧਾਮ ਤੋਂ ਆਏਗੀ ਤੇ ਸ਼੍ਰੀ ਬੜਾ ਹਨੂਮਾਨ ਮੰਦਰ ਲੰਗੂਰਾਂ ਵਾਲੇ ਤੋਂ ਆਏਗੀ। ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਰੱਥ ਦੇ ਉੱਤੇ ਵਿਰਾਜਿਤ ਕਰਕੇ ਆਪਣਾ ਹਾਲ ਗੇਟ ਤੋਂ ਆਪਾਂ ਲਗਭਗ 12:30 ਦੇ ਆਪਾਂ ਸ਼ੁਰੂ ਕਰਾਂਗੇ ਸ਼ੋਭਾ ਯਾਤਰਾ। ਇਹਦੇ ਵਿੱਚ ਨਾ ਹਨੂਮਾਨ ਜੀ ਮਹਾਰਾਜ ਦੇ ਨਾ ਸਿੰਦੂਰੀ ਸਰੂਪ ਹੋਣਗੇ। ਪ੍ਰਭੂ ਕਿਰਪਾ ਦੇ ਨਾਲ ਸਾਡੇ ਕਈ ਐਸੇ ਜ਼ਿਲ੍ਹੇ ਹੈ ਜਿਹੜੇ ਹਨੂਮਾਨ ਚਾਲੀਸਾ ਪਰਿਵਾਰ ਦੇ ਨਾਲ ਜੁੜ ਚੁੱਕੇ ਹੈ, ਜਿਸ ਤਰ੍ਹਾਂ ਕਿ ਆਪਣਾ ਮੁਰਸਾਨ ਮਥੁਰਾ ਦੇ ਕੋਲ, ਫਤਿਹਗੜ੍ਹ ਤੋਂ, ਗੁਰਦਾਸਪੁਰ ਤੋਂ, ਆਪਣਾ ਜਲੰਧਰੋਂ ਸਾਰੇ ਪਰਿਵਾਰ ਜਨ ਸਾਡੇ ਕੋਲ ਇੱਥੇ ਆਉਣਗੇ ਤੇ ਇਹ ਸ਼ੋਭਾ ਯਾਤਰਾ ਦੇ ਵਿੱਚ ਸ਼ਰੀਕ ਹੋ ਕੇ ਇਹਦੀ ਹੋਰ ਸ਼ੋਭਾ ਵਧਾਉਣਗੇ।
ਜਿਹੜਾ ਕਿ ਜਾਗਰਣ ਕੀਤਾ ਜਾ ਰਿਹਾ ਹੈ, ਰੋਸ਼ਨ ਪ੍ਰਿੰਸ ਜੀ ਵੀ ਆ ਰਹੇ ਨੇ, ਉਹ ਪ੍ਰੋਗਰਾਮ ਕਿੰਨੇ ਵਜੇ ਸ਼ੁਰੂ ਹੋਏਗਾ ਤੇ?
ਇਹ ਰੋਸ਼ਨ ਪ੍ਰਿੰਸ ਜੀ ਆਪਣਾ 1 ਮਾਰਚ ਨੂੰ ਜਿਹੜਾ ਸਾਡਾ ਭਵਯ ਆਪਣਾ ਇੱਥੇ ਸਬੱਬ ਬਣੇਗਾ, ਵਿਸ਼ਾਲ ਭਵਨ ਬਣੇਗਾ ਇੱਥੇ। ਪਹਿਲੇ ਹਨੁਮਾਨ ਚਾਲੀਸਾ ਪਰਿਵਾਰ ਇੱਥੇ ਹਾਜ਼ਰੀ ਲਾਏਗਾ, ਹਨੁਮਾਨ ਚਾਲੀਸੇ ਦੇ ਪਾਠ ਹੋਣਗੇ। ਉਸ ਤੋਂ ਬਾਅਦ ਲਗਭਗ 8:30 ਵਜੇ ਦੇ ਰੋਸ਼ਨ ਪ੍ਰਿੰਸ ਜੀ ਆਪਣਾ ਸ਼੍ਰੀ ਬਾਲਾ ਜੀ ਮਹਾਰਾਜ ਦਾ ਗੁਣਗਾਨ ਕਰਨਗੇ।
ਸੰਗਤਾਂ ਨੂੰ ਕੀ ਕਹੋਗੇ ਕਿ ਜਦੋਂ ਇੱਥੇ ਤੁਹਾਡਾ ਪ੍ਰੋਗਰਾਮ ਚੱਲ ਰਿਹਾ ਤਾਂ ਆ ਕੇ ਇੱਥੇ ਜ਼ਰੂਰ ਆ ਕੇ ਨਤਮਸਤਕ ਹੋਣ?
ਦੇਖੋ, ਹਰ ਇੱਕ ਜਨ ਨੂੰ ਪਤਾ ਹੈ, ਆਪਾਂ ਬਹੁਤਾ ਵਿਸਤਾਰ 'ਚ ਕਿਸੇ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਬਾਲਾ ਜੀ ਮਹਾਰਾਜ ਨੇ ਜਿਹੜੇ ਜਿਹੜੇ ਕਾਰਜ ਕੀਤੇ ਹੈ, ਉਹ ਪਰਬਤ ਲਿਆਣਾ, ਸੀਨਾ ਪਾੜ ਕੇ ਦਿਖਾਣਾ, ਭਗਤੀ ਦੇ ਦਾਤਾ ਹੈ। ਜਿਹੜਾ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਹੈ, ਇੰਨੀ ਇੰਨੀ ਦੂਰੋਂ ਜੋਤੀਆਂ ਆ ਰਹੀਆਂ, ਕੋਈ ਨਹੀਂ ਉੱਥੇ ਜਾ ਸਕਦਾ। ਇਹ ਪ੍ਰਭੂ ਨੇ ਸਾਨੂੰ ਹਿੰਮਤ ਦਿੱਤੀ ਹੈ, ਬਲ ਦਿੱਤਾ ਹੈ ਕਿ ਉਹ ਜੋਤੀਆਂ ਇੱਥੇ ਲਿਆ ਕੇ ਬਾਕੀਆਂ ਨੂੰ ਦਰਸ਼ਨ ਕਰਾਣੇ ਹੈ। ਆਟੋਮੈਟਿਕ ਜਿਹੜਾ ਇਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏਗਾ, ਬਾਲਾ ਜੀ ਮਹਾਰਾਜ ਦੀ ਅਪਰੰਪਾਰ ਕਿਰਪਾ ਹੋਏਗੀ, ਰਾਮ ਜੀ ਦੀ ਅਪਰੰਪਾਰ ਕਿਰਪਾ ਹੋਏਗੀ, ਉਹਦੇ ਸੰਕਟ ਹੈ, ਉਹਦੀ ਜਿਹੜੀ ਮਨੋਕਾਮਨਾ ਹੈ, ਉਹ ਪੂਰੀ ਹੋਏਗੀ।
ਤੁਹਾਡਾ ਕਿੰਨੇ ਸੇਵਾਦਾਰਾਂ ਦਾ ਜੱਥਾ ਹੈ ਜਿਹੜਾ ਇਹ ਸੇਵਾ?
ਪ੍ਰਭੂ ਕਿਰਪਾ ਦੇ ਨਾਲ ਤੁਹਾਨੂੰ ਮੈਂ ਦੱਸਿਆ, 6 ਐਸੇ ਜ਼ਿਲ੍ਹੇ ਹੈ, ਮਥੁਰਾ ਆਪਣਾ ਮੁਰਸਾਨ ਹੋ ਗਿਆ, ਗੁਰਦਾਸਪੁਰ ਹੋ ਗਿਆ, ਜਲੰਧਰ ਹੋ ਗਿਆ, ਫਤਿਹਗੜ੍ਹ ਹੋ ਗਿਆ, ਅੰਮ੍ਰਿਤਸਰ ਤੇ ਆਪਣਾ ਹੈ ਹੀ ਹੈ। ਇਹਦੇ ਵਿੱਚ ਸਾਡੇ ਕੋਲ ਬਾਹਰੋਂ ਵੀ ਪਰਿਵਾਰਾਂ ਨੇ ਆਉਣਾ ਹੈ, ਉੱਥੋਂ ਵੀ ਗਿਆ। ਬਾਕੀ ਸਾਰੇ ਸਾਡੇ ਇਹ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਹੈ ਭਗਤ ਜਨ, ਇਹਨਾਂ ਦੀ ਮਿਹਨਤ ਸਦਕਾ ਇਹ ਕੰਮ ਹੋ ਰਿਹਾ ਹੈ। ਇਕੱਲੇ ਜਾਂ ਮੈਂ ਕਹਾਂ ਮੈਂ ਨਹੀਂ ਕਰ ਸਕਦਾ ਜਾਂ ਕੋਈ ਦੋ ਜਣਿਆਂ ਦੀ ਹਿੰਮਤ ਨਹੀਂ ਹੈ, ਇਹਨਾਂ ਸਾਰਿਆਂ ਦੀ ਹਿੰਮਤ ਹੈ। ਤਦ ਕਰਕੇ ਐਡਾ ਵੱਡਾ ਇਹ ਪੰਡਾਲ ਲੱਗਦਾ ਹੈ, ਐਡਾ ਵੱਡਾ ਇੱਥੇ ਵਿਸ਼ਾਲ ਕਾਰਜ ਹੁੰਦਾ ਹੈ ਤੇ ਦੁਨੀਆ ਤੱਕ ਮੈਸੇਜ ਪਹੁੰਚਦਾ ਹੈ, ਦੁਨੀਆ ਫੇਰ ਜਾ ਕੇ ਨਤਮਸਤਕ ਹੁੰਦੀ ਹੈ ਇੱਥੇ।
ਕਿਵੇਂ ਦੇ ਪ੍ਰਬੰਧ ਰਹਿਣਗੇ ਇੱਥੋਂ ਦੇ?
ਮਹਾਰਾਜ ਦੀ ਕਿਰਪਾ ਨਾਲ ਹਨੁਮਾਨ ਚਾਲੀਸਾ ਪਰਿਵਾਰ ਨੇ ਹਰ ਸਾਲ ਆਪਣੀ ਵੱਧ ਤੋਂ ਵੱਧ ਇਹਦਾ ਪ੍ਰਯਾਸ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਭੂ ਨੇ ਉਸ ਪ੍ਰਯਾਸ ਨੂੰ ਪੂਰਾ ਸ਼ਿਖਰ ਤੱਕ ਲੈ ਕੇ ਗਏ ਹੈ। ਇਸ ਵਾਰੀ ਵੀ ਹਨੁਮਾਨ ਚਾਲੀਸਾ ਪਰਿਵਾਰ ਪ੍ਰਭੂ ਕਿਰਪਾ ਦੇ ਨਾਲ ਸਾਰੇ ਇੰਤਜ਼ਾਮ ਕੀਤੇ ਹੈ। ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਭਵਨ ਦਾ ਮੈਂ ਦੱਸਿਆ ਹੈ, ਜੋਤੀ ਸਰੂਪ ਵੀ ਸਾਰੇ ਆਣਗੇ, ਉਸ ਤੋਂ ਬਾਅਦ ਹਨੁਮਾਨ ਚਾਲੀਸੇ ਦੇ ਪਾਠ ਵੀ ਹੈ। ਨਾਲ ਇੱਥੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਲੰਗਰ ਪ੍ਰਸ਼ਾਦ ਦਾ ਜਿਹੜਾ ਵਿਵਸਥਾ ਹੈ, ਹਨੁਮਾਨ ਚਾਲੀਸਾ ਪਰਿਵਾਰ ਵੱਲੋਂ ਪ੍ਰੋਪਰ ਲੰਗਰ ਪ੍ਰਸ਼ਾਦ ਇੱਕ ਇੱਕ ਜਾਣੇ ਵਾਸਤੇ ਰਹੇਗਾ, ਤਾਂ ਜੋ ਜਿਹੜਾ ਇੱਥੇ ਬਹਿ ਕੇ ਹਨੁਮਾਨ ਚਾਲੀਸੇ ਦੇ ਪਾਠ ਕਰਨ ਡਿਆ ਹੈ, ਕਿਸੇ ਨੂੰ ਕੋਈ ਭੁੱਖ ਲੱਗੀ ਹੈ ਜਾਂ ਕੋਈ ਹੈ, ਲੰਗਰ ਪ੍ਰਸ਼ਾਦ ਜਾ ਕੇ ਤਿਲ ਫੁੱਲ ਜੋ ਵੀ ਹੈ ਹਨੁਮਾਨ ਚਾਲੀਸਾ ਪਰਿਵਾਰ ਵੱਲੋਂ ਉਹ ਛਕ ਜ਼ਰੂਰ ਸਕੇ।
ਪਾਠ ਲਈ ਸਮਾਂ ਕੀ ਕੀ ਰਹੇਗਾ?
ਸ਼੍ਰੀ ਹਨੁਮਾਨ ਚਾਲੀਸੇ ਦੇ ਜਿਹੜੇ ਪਾਠ ਹੋਣਗੇ, ਉਹ ਪੂਰੇ 7 ਵਜੇ ਆਪਾਂ ਸ਼ੁਰੂ ਕਰਾਂਗੇ। ਉਸ ਤੋਂ ਪਹਿਲੇ ਪ੍ਰਭੂ ਦੀਆਂ ਥੋੜ੍ਹੀਆਂ ਝਾਂਕੀਆਂ ਹੈ, ਉਹ ਲਗਭਗ 6 ਵਜੇ ਦੇ ਲਾਗੇ ਚਾਗੇ ਚਾਲੂ ਹੋਣਗੀਆਂ ਤੇ ਨਾਲ ਨਾਲ ਪਾਠ ਚੱਲਦੇ ਜਾਣਗੇ। ਦੇਖੋ ਜੀ, ਇਹ ਜਿਹੜੇ ਪਾਠ ਹੈਗੇ ਆ, ਇਹ ਸਿੱਧ ਪਾਠ ਹੈਗੇ ਆ। ਇਹਦਾ ਮਹੱਤਵ ਉਦੋਂ ਹੀ ਪਤਾ ਲੱਗੇਗਾ ਜਦੋਂ ਤੁਸੀਂ ਇੱਥੇ ਬੈਠੋਗੇ ਜਾਂ ਤੁਸੀਂ ਇਹਨੂੰ ਲਾਈਵ ਸੁਣੋਗੇ। ਤੇ ਜਿਉਂ ਜਿਉਂ ਆਪਾਂ ਇਹ ਪਾਠ ਦੀ ਆਪਣਾ ਗੁਣਗਾਨ ਕਰਦੇ ਹਾਂ, ਸਾਡੀ ਜਿਹਵਾ ਬੋਲਦੀ ਹੈ, ਸਾਡੀ ਆਤਮਾ ਸਾਡੇ ਮਨ ਦੇ ਵਿੱਚ ਵਸਦੇ ਹੈ, ਤਦ ਜਾ ਕੇ ਇਹ ਸ਼ਕਤੀ ਜਿਹੜੀ ਹੈ ਇਹ ਚਲੀਸੇ ਦੀ ਤਦ ਜਾ ਕੇ ਪਤਾ ਲੱਗਦੀ ਹੈ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣਾ ਪਰਿਵਾਰ ਲੈ ਕੇ ਆਓ, ਬੱਚੇ ਲੈ ਕੇ ਆਓ, ਬਜ਼ੁਰਗ ਲੈ ਕੇ ਆਓ। ਇਸ ਪਾਠ ਦਾ ਜਿਹੜਾ ਗੁਣਗਾਨ ਹੋਣਾ ਹੈ, ਵਿਸ਼ਾਲ ਗੁਣਗਾਨ ਹੋਣਾ ਹੈ, ਉਹਦੇ ਵਿੱਚ ਆਪਣਾ ਜ਼ਰੂਰ ਹਿੱਸਾ ਰੱਖੋ।